ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਸਾਰੀ ਸੰਗਤ ਨੂੰ ਪਤਾ ਆ ਵੀ ਗੁਰ ਆਸਰਾ ਸੇਵਾ ਘਰ ਪਿੰਡ ਬਾਘਾ ਦੇ ਵਿੱਚ ਜੋ ਚਲਾਇਆ ਜਾ ਰਿਹਾ, ਜਿੱਥੇ ਲਵਾਰਿਸ ਅਨਾਥ ਬੇਸਹਾਰੇ ਬਜ਼ੁਰਗ ਬੱਚਿਆਂ ਦੀ ਦੇਖਭਾਲ ਕੀਤੀ ਜਾਂਦੀ ਹੈ, ਉਸ ਦੇ ਤਹਿਤ ਅੱਜ ਜਿਹੜਾ ਇਹ ਸਾਡੇ ਵੀਰ ਆ, ਹੀਰਾ ਫੀਲਡ ਪੈਲਸ ਆ ਇਹਨਾਂ ਦਾ ਲਾਚੋਵਾਲ, ਇਹਨਾਂ ਵੱਲੋਂ ਇੱਕ ਲਵਾਰਸ ਜਿਹੜਾ ਵੀਰ ਨੂੰ ਅੱਜ ਇਹ ਛੱਡ ਕੇ ਜਾ ਰਹੇ ਆ। ਇਹ ਤੁਸੀਂ ਦੇਖ ਸਕਦੇ ਆ। ਵੱਧ ਤੋਂ ਵੱਧ ਇਸ ਨੂੰ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਪਤਾ ਲੱਗ ਸਕੇ ਇਹ ਸਾਡਾ ਵੀਰ ਕਿੱਥੋਂ ਦਾ ਆ, ਕਿੱਥੇ ਦਾ ਰਹਿਣ ਵਾਲਾ ਆ, ਤੇ ਆਪਾਂ ਇਹਨੂੰ ਵੱਧ ਤੋਂ ਵੱਧ ਘਰ ਪਹੁੰਚਾਉਣਾ ਆ ਸ਼ੇਅਰ ਕਰਕੇ। ਜੇ ਤੁਸੀਂ ਇਸ ਵੀਡੀਓ ਸ਼ੇਅਰ ਕਰੋਗੇ, ਕਾਫੀ ਸੰਗਤ ਜਿਹੜੀ, ਕਾਫੀ ਵੀਰ ਇਦਾਂ ਦੇ ਜਿਹੜੇ ਘਰ ਪਹੁੰਚ ਚੁੱਕੇ ਆ। ਸੰਗਤ ਜੇ ਸ਼ੇਅਰ ਕਰਦੀ ਆ ਤੇ ਕਾਫੀ ਵੀਰ ਅੱਜ ਆਪਣੇ ਘਰਾਂ 'ਚ ਬੈਠੇ ਆ, ਕੋਈ 30-30 ਸਾਲ ਤੋਂ ਵੀ ਘਰਾਂ 'ਚ ਬੈਠੇ ਆ। ਇਸ ਰੀਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੀ ਨਾਮ ਕੀ ਹੈ ਤੇਰਾ? ਓਮ ਪ੍ਰਕਾਸ਼। ਓਮ ਪ੍ਰਕਾਸ਼ ਨਾਮ ਆ, ਇਹ ਤੋਂ ਵੱਧ ਕੁਝ ਨਹੀਂ ਹੋਰ ਦੱਸਦਾ। ਲਾਚੋਵਾਲ ਹੀਰਾ ਫੀਲਡ, ਉਹ ਗਲਤੀ ਦੱਸੀ ਜਾਂਦਾ ਭਾਜੀ ਸਾਰਾ ਅਲੱਗ, ਜੋ ਪੁੱਛਦੇ ਆ ਉਹ ਅਲੱਗ ਹੀ ਦੱਸੀ ਜਾਂਦਾ, ਨਾਂ ਵੀ ਸ਼ਾਇਦ ਇਹ ਸਹੀ ਨਾ ਹੋਵੇ। ਇਸ ਇੱਕ ਹੀ ਹੱਲ ਆ ਜੇ ਇਹਨੂੰ ਘਰ 'ਚ ਪਹੁੰਚਾਉਣਾ, ਵੀਡੀਓ ਨੂੰ ਸ਼ੇਅਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡੈਡੀ ਦਾ ਨਾਂ।